ਆ ਫੁੱਦੂ ਜਿਹੇ ਕਮੈਂਟ ਕਰਨ ਨਾਲੋਂ ਨਾ ਤੁਸੀਂ ਆਪਦਾ ਅਕਾਊਂਟ ਕਰੋ ਡਿਲੀਟ ਤੇ ਰੱਬ ਵਾਲੇ ਪਾਸੇ ਹੋਵੋ।
ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਮਸ਼ਹੂਰ ਗੀਤ ਗੁਰਾਇਆ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਕਸਰ ਹੀ ਆਪਣੇ ਗੀਤਾਂ 'ਤੇ ਜੋ ਕਿ ਹੈ ਕਾਫੀ ਮਾਡਲਿੰਗ ਕਰਦੀ ਹੈ ਤੇ ਕਾਫੀ ਜ਼ਿਆਦਾ ਮਸ਼ਹੂਰ ਵੀ ਹੈ, ਜੋ ਕਿ ਪੰਜਾਬੀ ਸੂਟਾਂ ਦੇ ਵਿੱਚ ਬਹੁਤ ਸੋਹਣੀ ਲੱਗਦੀ ਹੈ ਤੇ ਲੋਕਾਂ ਵੱਲੋਂ ਉਸ ਨੂੰ ਕਾਫੀ ਤਾਰੀਫ ਵੀ ਕੀਤੀ ਜਾਂਦੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤ ਮਾਨ ਨਾਲ ਆਏ ਉਸ ਦੇ ਗੀਤ ਵਿੱਚ ਜੋ ਕਿ ਉਸਦੇ ਸ਼ਾਰਟ ਡਰੈਸ ਪਾਈ ਹੁੰਦੀ ਹੈ ਤੇ ਲੋਕਾਂ ਵੱਲੋਂ ਉਸ ਨੂੰ ਕਾਫੀ ਗੰਦਮੰਦ ਕਮੈਂਟ ਕੀਤੇ ਜਾਂਦੇ ਹਨ। ਲੋਕਾਂ ਵੱਲੋਂ ਉਸ ਨੂੰ ਕਿਹਾ ਜਾਂਦਾ ਹੈ ਕਿ ਤੇਰੇ ਤਾਂ ਸੂਟ ਸੋਹਣੇ ਲੱਗਦੇ ਹਨ, ਤੇਰੇ ਸ਼ਾਰਟ ਡਰੈਸ ਨਹੀਂ ਸੋਹਣੀ ਲੱਗਦੀ। ਬਾਕੀ ਦੋਸਤੋ, ਹੋਰ ਵੀ ਲੋਕਾਂ ਵੱਲੋਂ ਕਾਫੀ ਮੰਦਾ ਚੰਗਾ ਉਸ ਨੂੰ ਬੋਲਿਆ ਗਿਆ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਗੀਤ ਗੁਰਾਇਆ ਵੱਲੋਂ ਜੋ ਕਿ ਲਾਈਵ ਆ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਗੀਤ ਗੁਰਾਇਆ ਵੱਲੋਂ ਕਿਹਾ ਗਿਆ ਹੈ ਕਿ ਲੋਕੀ ਫੁੱਦੂ ਫੁੱਦੂ ਕਮੈਂਟ ਕਰਦੇ ਹਨ ਤੇ ਸਾਨੂੰ ਮੰਦਾ ਚੰਗਾ ਬੋਲਦੇ ਹਨ। ਜੇਕਰ ਲੋਕਾਂ ਨੂੰ ਕੋਈ ਚੰਗਾ ਨਹੀਂ ਲੱਗਦਾ ਤਾਂ ਸੂਟਾਂ ਵਿੱਚ ਵੀ ਕੁੜੀ ਨੂੰ ਗਲਤ ਬੋਲਦੇ ਹਨ। ਫਿਰ ਵੀ ਮੈਂ ਤਾਂ ਸ਼ਾਰਟ ਡਰੈਸ ਪਾਈ ਸੀ, ਮੈਂ ਕੁਝ ਗਲਤ ਤਾਂ ਨਹੀਂ ਕੀਤਾ। ਬਾਕੀ ਗੀਤ ਗੁਰਾਇਆ ਵੱਲੋਂ ਕਿਹਾ ਗਿਆ ਕਿ ਜੋ ਮੈਨੂੰ ਪਸੰਦ ਨਹੀਂ ਕਰਦੇ, ਕਿਰਪਾ ਕਰਕੇ ਮੈਨੂੰ ਅਨਫੋਲੋ ਕਰ ਦੇਣ। ਬਾਕੀ ਤੁਸੀਂ ਸਾਰੇ ਜੋ ਕਿ ਚੰਗੀਆਂ ਚੀਜ਼ਾਂ ਦੇਖਦੇ ਹੋ, ਸਾਰੇ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਬੰਦ ਕਰਕੇ ਆਪਣੀ ਗੁਰਸਿੱਖੀ ਵੱਲ ਜਾਓ। ਬਾਕੀ ਦੋਸਤੋ, ਤੁਸੀਂ ਇਹਨਾਂ ਲੋਕਾਂ ਬਾਰੇ, ਗੀਤ ਗੁਰਾਇਆ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।